ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ Pure ਕੋਟਨ ਦੇ ਸੂਟ ਲੈ ਕੇ ਆਏ ਹਾਂ ਜੀ। Pure ਕੋਟਨ ਦੇ ਸੂਟਾਂ ਦੇ ਉੱਪਰ ਆਪਾਂ ਨੇ ਸੇਲ ਲਗਾਈ ਹੋਈ ਹੈਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਜ਼ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ Pure ਕੋਟਨ ਦੇ ਬਿਲਕੁਲ ਸੌਫਟ ਵਾਲੇ ਪ੍ਰਿੰਟ ਆਏ ਹੋਏ ਨੇਗੇ। ਫੈਬਰਿਕ ਵੀ ਇੰਨਾ ਜ਼ਿਆਦਾ ਸੌਫਟ ਆ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਸਾਰਿਆਂ ਦਾ ਪ੍ਰਾਈਜ਼ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਫਸਟ ਸੂਟ ਜਿਹੜਾ ਵੀਰੇ ਆਇਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਇਹਦੇ ਨਾਲ ਆਪਾਂ ਨੇ ਬਹੁਤ ਹੀ ਸੋਹਣੀ ਮੈਚਿੰਗ ਕਰਕੇ ਬਾਟਮ ਲਗਵਾਈ ਹੈਗੀ। ਇਹ ਵਾਲੇ ਕਲਰ ਦੀ ਆਪਾਂ ਨੇ ਬਾਟਮ ਲਗਾਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਪਿਆਰੀ ਸੋਹਣੀ ਮੈਚਿੰਗ ਬਣੀ ਹੋਈ ਹੈਗੀ। ਇਹਦੇ ਵਿੱਚ ਫਸਟ ਸੂਟ Pure ਕੋਟਨ ਦਾ ਸੂਟ ਹੈ ਵੀਰੇ। ਲਾਈਨਿੰਗ ਦੀ ਵੀ ਨੀਚੇ ਦੇ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ। ਪ੍ਰਾਈਜ਼ ਵੀ ਬਹੁਤ ਘੱਟ ਦੇ ਵਿੱਚ ਆਪਾਂ ਇਹ ਵਾਲੇ ਸੂਟ ਆ ਜਿਹੜੇ ਸੇਲ ਕਰ ਰਹੇ ਹਾਂ। ਸੈਕਿੰਡ ਸੂਟ ਆ ਜਿਹੜਾ ਵੀਰੇ, ਇਹ ਵਾਲਾ ਸੂਟ ਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਮੈਂ ਕਲੋਜ਼ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰ। ਇਹ ਵਾਲੀ ਇਹਦੇ ਨਾਲ ਆਪਾਂ ਨੇ ਬਾਟਮ ਲਗਵਾਈ ਆ। ਅਗਰ ਤੁਸੀਂ ਬਾਟਮ ਚੇਂਜ ਕਰਵਾਉਣਾ ਚਾਹੁੰਦੇ ਹੋ, ਬਾਟਮ ਨੂੰ ਚੇਂਜ ਵੀ ਕਰਵਾ ਸਕਦੇ ਹੋ ਜੀ। ਇੱਕ ਇਹਦੇ ਵਿੱਚ ਆਪਣੇ ਕੋਲੇ ਬਹੁਤ ਹੀ ਪਿਆਰਾ ਪ੍ਰਿੰਟ ਆਇਆ, ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਤੇ ਪ੍ਰਿੰਟ ਉਸ ਤੋਂ ਵੀ ਜ਼ਿਆਦਾ ਸੋਹਣਾ ਗਾ। ਇਹ ਵੀ ਆਪਣੇ ਕੋਲੇ ਸੇਲ ਲਈ ਹੈ, Pure ਕੋਟਨ ਦਾ ਸੂਟ ਹੈ ਇਹ ਵੀ ਜੀ। ਪ੍ਰਾਈਜ਼ ਮੈਂ ਸਾਰਿਆਂ ਦਾ ਵੀਡੀਓ ਦੇ ਐਂਡ ਦੇ ਵਿੱਚ ਮੈਂਸ਼ਨ ਕਰ ਦਾਂਗੀ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਹ ਵਾਲਾ ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਇਆ, ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹ ਵੀ। ਇਹਦੇ ਨਾਲ ਆਪਾਂ ਨੇ ਇਹ ਵਾਲੀ ਬਾਟਮ ਲਗਾਈ ਹੈ। ਇਹ ਪ੍ਰਿੰਟ ਸੇਮ ਐਸ it ਇਹਦੇ ਵਾਂਗੂ ਹੀ ਪ੍ਰਿੰਟ ਹੈਗਾ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਵੀ ਹੈਗਾ, ਉਹ ਮੈਂ ਦਿਖਾ ਦਿੰਦੀ ਉਹ ਵੀ। ਇੱਕ ਪ੍ਰਿੰਟ ਇਹ ਵਾਲਾ ਆਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਮੈਚਿੰਗ ਹੋਈ ਹੋਈ ਹੈ ਇਹਦੀ ਵੀ। ਕਲਰ ਵੀ ਬਹੁਤ ਸੋਹਣੇ ਆ ਜੀ ਸਾਰੇ, ਪ੍ਰਿੰਟ ਵੀ ਸੋਹਣੇ ਹੈਗੇ। ਇੱਕ ਆਪਣੇ ਕੋਲ ਇਹਦੇ ਵਿੱਚ ਇਹ ਵਾਲਾ ਆਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇੱਕ ਇਹ ਵਾਲਾ ਆ ਗਿਆ ਜੀ। ਇੱਕ ਮੈਂ ਤੁਹਾਨੂੰ ਇੱਕ ਵਾਰ ਨਾ ਸਟੱਫ ਵੀ ਚੈੱਕ ਕਰਵਾ ਦਿੰਦੀ ਹਾਂ। ਲਾਈਨਿੰਗ ਵਗੈਰਾ ਦੀ ਕੋਈ ਲੋੜ ਨਹੀਂ, ਬਹੁਤ ਹੀ ਸੋਹਣਾ ਸਟੱਫ ਹੈਗਾ। ਇਹ ਮੈਂ ਜਿਹੜਾ ਪਹਿਲਾਂ ਪ੍ਰਿੰਟ ਦਿਖਾਇਆ ਸੀ, ਸੇਮ ਹੀ ਪ੍ਰਿੰਟ ਆ, ਉਹਦਾ ਕਲਰ ਚੇਂਜ ਆ ਜੀ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ। ਅਗਰ ਤੁਸੀਂ ਮੈਚਿੰਗ ਬਾਟਮ ਨਾਲ ਲੈਣਾ ਚਾਹੁੰਦੇ ਹੋ, ਮੈਚਿੰਗ ਬਾਟਮ ਨਾਲ ਵੀ ਲੈ ਸਕਦੇ ਹੋ। ਅਗਰ ਤੁਸੀਂ ਇੱਦਾਂ ਹੀ 5 ਮੀਟਰ ਸੂਟ ਲੈਣਾ ਚਾਹੁੰਦੇ ਹੋ, ਜਾਂ ਜੇ ਲਾਰਜ ਪਣੇ 'ਚ ਆ ਤਾਂ 3.25 ਮੀਟਰ ਜਾਂ 3.5 ਮੀਟਰ ਆਉਂਦਾ ਹੁੰਦਾ ਜੀ, ਫੁੱਲ ਸੂਟ ਦਾ ਸੂਟ ਆਊਗਾ, ਤਾਂ ਤੁਸੀਂ ਲੈ ਸਕਦੇ ਹੋ। ਇੱਕ ਇਹਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਬਹੁਤ ਹੀ ਟਰੈਂਡਿੰਗ ਦੇ ਵਿੱਚ ਜਾ ਰਿਹਾ ਜੀ। ਇਹਨੂੰ ਕਈ ਤਾਂ ਵਾਈਟ ਚਿਕਨ ਦੇ ਬਾਟਮਾਂ ਨਾਲ ਵੀ ਬਣਾਉਂਦੇ ਨੇ, ਕਈ ਵਿਦਆਊਟ ਆ ਚਿਕਨ ਦੀ ਬਾਟਮ ਵੀ ਬਣਾਉਂਦੇ ਨੇ, ਆਲ ਓਵਰ ਸੂਟ ਵੀ ਬਣਾ ਲੈਂਦੇ ਨੇ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇੱਕ ਇਹਦੇ ਵਿੱਚ ਜਿੱਦਾਂ ਵੀਰੇ ਪਹਿਲਾਂ ਆਪਣਾ ਸੂਟ ਆਏ ਸੀਗੇ, ਵੈਲਵਟ ਸਟੱਫ ਦੇ ਉੱਪਰ ਆਏ ਸੀਗੇ, ਜਿਹਨੂੰ ਬਲੱਚੀ ਦਾ ਸੂਟ ਵੀ ਬੋਲ ਦਿੰਦੇ ਸੀ। ਸੇਮ ਹੀ ਸੂਟ ਇਹ ਆਪਣੇ ਕੋਲੇ ਕਾਟਨ ਸਟੱਫ ਦੇ ਉੱਪਰ ਆਇਆ, ਬਹੁਤ ਹੀ ਪਿਆਰਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਜ਼ ਜਿਹੜਾ ਸਾਰਿਆਂ ਦਾ ਸੇਮ ਰਹੂਗਾ ਜੀ, ਸਿਰਫ 450 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਨੇ। ਇਹ Pure ਕਾਟਨ ਦੇ ਸੂਟ ਨੇ, ਸਟੱਫ ਪੂਰਾ ਵਧੀਆ ਜੀ, ਸਟੱਫ ਦੀ ਸਾਡੀ ਸ਼ੋਰਟੀ ਹੋਊਗੀ। ਲਾਈਨਿੰਗ ਵਗੈਰਾ ਦੀ ਕੋਈ ਲੋੜ ਨਹੀਂ। ਅਗਰ ਕੋਈ ਫਿਰ ਵੀ ਲਾਈਨਿੰਗ ਲਗਵਾਉਣਾ ਚਾਹੁੰਦਾ ਤਾਂ ਉਹ ਆਪਣੀ ਅਗਲੇ ਦੀ ਪਰਸਨਲ ਚੋਇਸ ਆ, ਲਗਵਾ ਸਕਦਾ। ਇਹਦੇ ਵਿੱਚ ਇਹ ਵਾਲੇ ਪ੍ਰਿੰਟ ਆਪਣੇ ਕੋਲੇ ਪਏ ਨੇ, ਕੁਛ ਕੁ ਪ੍ਰਿੰਟ ਇਹ ਵਾਲੇ ਆ ਗਏ ਜੀ। ਮੈਂ ਇੱਕ ਵਾਰ ਤੁਹਾਨੂੰ ਇਹ ਇੱਦਾਂ ਹੀ ਦਿਖਾ ਦਿੰਦੀ ਹਾਂ। ਇਹਦੇ ਵਿੱਚ ਇੱਕ ਪ੍ਰਿੰਟ ਫਸਟ ਵਾਲਾ ਇਹ ਵਾਲਾ ਆ ਗਿਆ, ਇੱਕ ਪ੍ਰਿੰਟ ਇਹਦੇ ਵਿੱਚ ਇਹ ਵਾਲਾ ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਸਟੱਫ ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਇਹ ਸਟੱਫ ਦੇ ਵਿੱਚ ਨਾ ਸਾਰੇ ਦੇ ਵਿੱਚ ਜਿੱਦਾਂ ਆਪਣੇ ਕਰਸ਼ ਦੇ ਵਿੱਚ ਬਲ ਹੁੰਦੇ ਨੇਗੇ, ਇੱਦਾਂ ਸਾਰੇ ਬਣਿਆ ਹੋਇਆ ਬਹੁਤ ਸੋਹਣਾ ਸਟੱਫ ਹੈ। ਇਹ ਵੀ ਕਾਟਨ ਦੇ ਵਿੱਚ ਹੀ ਆਇਆ। ਇੱਕ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਆ ਗਿਆ, ਇਹ ਵੀ ਬਹੁਤ ਪਿਆਰਾ ਪ੍ਰਿੰਟ ਆ ਜੀ। ਇੱਕ ਪ੍ਰਿੰਟ ਇਹ ਵਾਲਾ ਆ ਗਿਆ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਇਹਨਾਂ ਸਾਰਿਆਂ ਦਾ ਪ੍ਰਾਈਜ਼ ਜਿਹੜਾ ਸੇਮ ਹੀ ਹੈਗਾ। ਇਹ ਆ ਗਿਆ, ਇਹਨੂੰ ਤੁਸੀਂ ਬਾਟਮ ਦੇ ਨਾਲ ਵੀ ਯੂਜ਼ ਕਰ ਸਕਦੇ ਹੋ, ਕਿਸੇ ਵੀ ਤਰੀਕੇ ਵਰਕ ਕਰਵਾ ਸਕਦੇ ਹੋ। ਇੱਕ ਪ੍ਰਿੰਟ ਇਹਦੇ ਵਿੱਚ ਇਹ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਜੀ। ਲਾਸਟ ਜਿਹੜਾ ਪ੍ਰਿੰਟ ਆ ਗਿਆ, ਇਹ ਖਾਦੀ ਦੇ ਉੱਪਰ ਆ ਗਿਆ ਵੀਰੇ, ਬਹੁਤ ਸੋਹਣਾ ਪ੍ਰਿੰਟ ਆ। ਇਹਦਾ ਵੀ ਪ੍ਰਾਈਜ਼ ਜਿਹੜਾ ਸੇਮ ਰਹੂਗਾ। ਇਹ ਆਪਣੇ ਚਿਕਨ ਟਾਈਪ ਤੇ ਆ ਗਿਆ ਪ੍ਰਿੰਟ, ਇਹਦਾ ਪ੍ਰਾਈਜ਼ ਵੀ ਜਿਹੜਾ ਸੇਮ ਰਹੂਗਾ ਜੀ। ਇਹ ਚਿਕਨ ਦੀ ਬਾਟਮ ਆ, ਅਗਰ ਤੁਸੀਂ ਲਗਵਾਉਣਾ ਚਾਹੁੰਦੇ ਹੋ, ਇਹਦਾ ਪ੍ਰਾਈਜ਼ ਅਲੱਗ ਤੋਂ ਆ। ਇੱਕ ਆਪਣੇ ਕੋਲੇ ਦੁਪੱਟੇ ਵੀ ਆਏ ਸੀ, ਮੈਂ ਤੁਹਾਨੂੰ ਦੁਪੱਟੇ ਵੀ ਦਿਖਾ ਦਿੰਦੀ ਹਾਂ ਜੀ। ਇਹ ਵਾਲੇ ਦੁਪੱਟੇ ਨੇ, ਬਹੁਤ ਹੀ ਸੋਹਣੇ ਦੁਪੱਟੇ ਨੇ ਇਹ। ਇੱਕ ਇਹਦੇ ਵਿੱਚ ਆਇਆ ਸੀਗਾ ਵਾਈਟ ਕਲਰ ਦਾ ਚਿਕਨ ਦਾ ਦੁਪੱਟਾ ਆਇਆ ਸੀਗਾ ਆਪਣੇ ਕੋਲੇ। ਦੁਪੱਟਿਆਂ ਦਾ ਪ੍ਰਾਈਸ ਜਿਹੜਾ ਰਹੂਗਾ ਸਿਰਫ 250 ਰੁਪਏ ਦਾ ਦੁਪੱਟਾ ਹੋਊਗਾ ਜੀ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਇਹਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈਗੀ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ ਜੀ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਦੁਪੱਟਾ ਆਇਆ ਵੀਰੇ, ਇਹ ਵਾਲਾ ਦੁਪੱਟਾ ਹੈ, ਇਹ ਵੀ ਬਹੁਤ ਸੋਹਣਾ ਦੁਪੱਟਾ। ਇਹਨੂੰ ਤੁਸੀਂ ਬਾਟਮ ਵੀ ਬਣਾ ਸਕਦੇ ਹੋ, 2.5 ਮੀਟਰ। ਇਹ ਵੀ ਚਿਕਨ ਦੇ ਵਿੱਚ ਹੀ ਹੈਗਾ। ਇਹ ਸਾਰੇ ਸੂਟ ਨੇ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਪ੍ਰਾਈਜ਼ ਮੈਂ ਮੈਂਸ਼ਨ ਕਰ ਹੀ ਦਿੱਤਾ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।